ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਰਾਜਸਥਾਨ, ਜ਼ਿਲ੍ਹਾ ਟੌਂਕ, ਪਿੰਡ ਧੂਆਂ ਕਲਾਂ, ਜਿੱਥੇ ਬਾਬਾ ਧੰਨਾ ਭਗਤ ਜੀ ਦਾ ਜਨਮ ਸਥਾਨ ਪਿੰਡ ਧੂਆਂ ਕਲਾਂ, ਜਿੱਥੇ ਆਪਾਂ ਮੌਜੂਦ ਆ। ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਹਾਨੂੰ ਸਾਰਾ ਦਿਖਾਵਾਂਗੇ, ਜਿੱਥੇ ਕਿ ਖੂਹ ਵੀ ਹੈਗਾ ਤੇ ਇੱਥੇ ਜਿਹੜੇ ਸੇਵਾ ਕਰ ਰਹੇ ਨੇ ਬਾਬਾ ਜੀ, ਉਹਨਾਂ ਕਰਾਉਣੇ ਆ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ ਫਤਿਹ ਜੀ। ਸਿੰਘ।
ਹਾਂਜੀ ਬਾਬਾ ਜੀ। ਤੇ ਕਿੰਨੇ
ਮੈਂ ਇਸ ਸਥਾਨ ਤੇ ਆ ਗਏ ਸੀਗੇ 1992 ਚ।
1992 ਦੇ ਆਪਾਂ ਸੇਵਾ ਕਰ ਰਹੇ ਹਾਂ ਬਾਬਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ।
ਤੇ ਜਿੰਨੀ ਇਹ ਸੇਵਾ ਕਰਵਾਈ ਹੈ, ਇਹ ਜਥੇਦਾਰ ਬਾਬਾ ਲੱਖਾ ਸਿੰਘ ਕੋਟੇ ਵਾਲਿਆਂ ਨੇ।
ਜਥੇਦਾਰ ਬਾਬਾ ਲੱਖਾ ਸਿੰਘ ਜੀ ਕੋਟ ਵਾਲੇ, ਉੱਥੇ ਵੀ ਸਥਾਨ ਬਣਿਆ ਹੋਇਆ ਗੁਰੂ ਘਰ ਜੀ।
ਅਸੀਂ ਇਹ ਕੋਟੇ ਵਾਲੇ, ਹਾਂ, ਇਹ ਸਾਰੇ ਉੱਥੇ ਬਣਿਆ ਉੱਥੇ ਇਹਨਾਂ ਉਹਨਾਂ ਦੀ ਸੇਵਾ ਨਾਲ ਕੀਤਾ ਸਾਰਾ ਕੁਛ ਉਹਨਾਂ ਮਹਾਂਪੁਰਸ਼ਾਂ ਦੇ।
ਠੀਕ ਹੈ ਬਾਬਾ ਜੀ।
ਹਾਂ, ਮੈਂ ਤਾਂ ਸਿਰਫ ਆ ਗਿਆ ਸੀਗਾ ਪਹਿਲਾਂ, ਪਰ ਹਾਂਜੀ ਹਾਂ, ਹਾਂਜੀ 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 ਹਾਂਜੀ।
ਠੀਕ ਹੈ ਜੀ। ਤੁਸੀਂ 1992 ਚ ਬਾਬਾ ਜੀ ਜਦੋਂ ਆਏ ਸੀਗੇ ਤਾਂ ਇੱਥੇ ਕੀ ਕੁਝ ਸੀਗਾ?
ਉਦੋਂ ਕੁਛ ਨਹੀਂ ਸੀਗਾ ਇੱਥੇ, ਜੰਗਲ ਸੀਗਾ ਬਿਲਕੁਲ, ਬਿਲਕੁਲ ਜੰਗਲ ਬਿਲਕੁਲ।
ਇੱਥੇ ਜੰਗਲ ਸੀਗਾ, ਬੀਆਬਾਨ ਸੀਗਾ। ਜਿਹੜਾ ਬਾਬਾ ਜੀ ਖੂਹ ਹੈ, ਇਹ ਖੂਹ ਉਸ ਟਾਈਮ ਤੁਸੀਂ ਖੂਹ ਤੇ ਆ ਕੇ ਬੈਠੇ ਭਗਤੀ ਕੀਤੀ।
ਇਹ ਖੂਹ ਸੀਗਾ ਜੀ, ਹਾਂ। ਬੈਠੇ, ਹਾਂ, ਖੂਹ ਤੇ ਰਹੇ, ਹਾਂ।
ਕਿੰਨੇ ਸਾਲ ਭਗਤੀ ਕੀਤੀ ਬਾਬਾ ਜੀ ਖੂਹ ਤੇ?
ਹੁਣ ਤੱਕ ਮਤਲਬ ਬੈਠੇ ਜਦੀ ਬੈਠੇ ਆ।
ਹੁਣ ਤੱਕ ਬੈਠੇ ਹੋ। ਮੰਨ ਲਓ 2 ਸਾਲ ਪਹਿਲਾਂ ਤਕਰੀਬਨ ਸਾਨੂੰ ਪਤਾ ਲੱਗਿਆ ਵੀ ਤੁਸੀਂ ਖੂਹ ਤੇ ਬਿਨਾਂ ਸੱਤ ਤੋਂ, ਬਿਨਾਂ ਉਹਦੇ ਤੋਂ ਬੈਠੇ।
ਹਾਂ, ਉਹ ਵੀ ਟਾਈਮ ਲੰਘ ਗਿਆ, ਲੰਘ ਗਿਆ ਟਾਈਮ ਵੀ।
ਠੀਕ ਹੈ ਬਾਬਾ ਜੀ। ਤੇ ਇਹ ਜਿਹੜਾ ਸਥਾਨ ਸਾਰਾ ਤਿਆਰ ਹੋਇਆ ਤੁਹਾਡੀ ਰਹਿਨੁਮਾਈ।
ਹਾਂ ਬਿਲਕੁਲ, ਹਾਂ ਦੇਖ ਰਹੇ ਹੋ।
ਠੀਕ ਹੈ ਬਾਬਾ ਜੀ। ਉਸ ਤੋਂ ਪਹਿਲਾਂ ਤਾਂ ਇੱਥੇ ਸੱਪ ਲਾ ਲਓ, ਹੋਰ ਜੰਗਲ।
ਉਹ ਬਿਲਕੁਲ, ਹਾਂ, ਜਾਨਵਰ ਸੀਗੇ, ਜਾਨਵਰ ਸੀਗੇ ਬਿਲਕੁਲ, ਜੰਗਲ ਸੀਗਾ ਇਹ।
ਠੀਕ ਹੈ ਬਾਬਾ ਜੀ। ਠੀਕ ਹੈ ਜੀ। ਸੰਗਤਾਂ ਨੂੰ ਤੁਸੀਂ ਸੰਦੇਸ਼ ਦੇਣਾ ਚਾਹੋਗੇ ਵੀ ਉਰੇ ਆਉਣ?
ਹਾਂ, ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਸੰਗਤਾਂ ਜਾਂਦੇ ਹਜ਼ੂਰ ਸਾਹਿਬ ਜਾ ਰਹੀਆਂ ਨੇ, ਹਾਂਜੀ ਹਾਂ, ਉਹ ਸੰਗਤਾਂ ਆਉਣ ਜਾਣ ਦਾ ਆਉਣ ਦਾ ਰਸਤੇ ਵਿੱਚ ਇਹ ਸਥਾਨ ਪੈਂਦਾ ਹੈ, ਕੋਟੇ ਦੇ ਅੱਗੇ, ਉਹਲੀ ਸਾਈਡ ਟੌਂਕ
ਹਜੂਰ ਸਾਹਿਬ ਜਾਂਦੀਆਂ ਨੇ ਜੀ। ਠੀਕ ਹੈ। ਇਹ ਕੋਟੇ ਤੋਂ ਜਿਹੜਾ ਬਾਬਾ ਜੀ ਆਪਣਾ ਕੋਟੇ ਟੌਂਕ ਤੇ ਕੋਟੇ ਦੇ ਵਿਚਾਲੇ ਸ਼ਹਿਰ ਪੈਂਦਾ, ਉਹਦਾ ਸ਼ਹਿਰ ਦਾ ਨਾਮ ਬੋਲ ਦੋਗੇ?
ਵਿਚਾਲੇ ਪੈਂਦਾ। ਹਾਂ ਹਾਂਜੀ ਹਾਂਜੀ। ਟੌਂਕ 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 ਤੋਂ 25 ਕਿਲੋਮੀਟਰ, 25 ਕਿਲੋਮੀਟਰ ਹੈ ਜੀ।
ਟੌਂਕ। ਟੌਂਕ ਤੋਂ ਕਿੰਨਾ ਕਿਲੋਮੀਟਰ ਹੈ? 25 ਕਿਲੋਮੀਟਰ ਆ। ਜਿੱਥੋਂ ਆਪਾਂ ਮੇਨ ਰੋਡ ਤੋਂ ਰਸਤਾ ਮੁੜਦੇ ਆ, ਉਹ ਬਰਨੀ, ਬਰਨੀ ਤੋਂ 3 ਕਿਲੋਮੀਟਰ ਪਿੰਡ ਪੈ ਜਾਂਦਾ ਆਪਣਾ ਧੂਆਂ ਕਲਾਂ।
ਉਹਦਾ ਬਰਨੀ, ਬਰਨੀ ਬਸ ਬਸ, ਹਾਂਜੀ, ਸਥਾਨ ਪੈਂਦਾ, ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਲੱਗੇ ਹੋਏ ਕੋਲ, ਹਾਂ,
ਧੂਆਂ ਕਲਾਂ ਤੋਂ ਅੱਗੇ ਆਪਣੇ ਬੋਰਡ ਲੱਗੇ ਹੋਏ ਨੇ, ਸਥਾਨ ਹੈ। ਠੀਕ ਹੈ ਬਾਬਾ ਜੀ।
ਕਿਉਂਕਿ ਰਹਿਣ ਦੀ ਜਗ੍ਹਾ ਬਹੁਤ ਹੈ, ਲੰਗਰ 24 ਘੰਟੇ ਚੱਲਦਾ ਹੈ, 24 ਘੰਟੇ ਬੜੇ ਵਾਧੂ ਬਣੇ ਹੋਏ, ਬਿਲਕੁਲ।
ਹਾਂਜੀ। ਲੰਗਰ 24 ਘੰਟੇ ਚੱਲਦਾ ਤੇ ਕਮਰੇ ਆਪਣੇ ਵਾਧੂ ਬਣੇ ਹੋਏ ਨੇ। ਠੀਕ ਹੈ ਬਾਬਾ ਜੀ। ਇੱਕ ਇਹ ਦੱਸੋ ਵੀ ਜਦੋਂ ਆਪਣਾ ਉਰੇ ਕਿਹੜੇ ਉਹਦੇ ਚ ਆਪਾਂ ਜਨਮ ਸਥਾਨ ਮਨਾਉਨੇ ਹੈਗੇ? ਤਾਂ ਮਾਰਚ ਦਾ ਕਿ
ਉਹ ਮੇਲਾ ਬਣਾਉਣਾ ਆਪਾਂ ਮਾਰਚ ਦਾ ਪਹਿਲਾ ਹਫ਼ਤਾ, ਮਾਰਚ ਦਾ ਐਤਵਾਰ।
ਪਹਿਲਾ ਹਫਤਾ ਐਤਵਾਰ, 1 ਤੋਂ ਲੈ ਕੇ 10 ਤਰੀਕ ਦੇ ਵਿੱਚ ਵਿੱਚ ਆਪਾਂ ਜਿਹੜਾ ਵੀ ਐਤਵਾਰ ਆਉਂਦਾ ਬਾਬਾ ਜੀ, ਤੇ ਸੰਗਤ ਵੱਧ ਤੋਂ ਵੱਧ ਪੰਜਾਬ ਚੋਂ ਪਹੁੰਚੇ ਰਹੇ ਇਸ ਦਾ ਤੇ ਲੰਗਰ ਦਾ ਪੂਰਾ ਪ੍ਰਬੰਧ ਹੈ ਜੀ ਇੱਥੇ।
ਹਾਂ ਹਾਂ, ਜਿਹੜਾ ਜਿਹੜਾ ਆ ਜਾਵੇ, ਹਾਂ ਐਤਵਾਰ ਉਹ ਆਪਾਂ ਬਣਾਉਂਦੇ ਹਾਂ। ਹਾਂਜੀ ਹਾਂ ਬਿਲਕੁਲ, ਹਾਂ, ਸਭ ਪੂਰਾ ਪ੍ਰਬੰਧ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਬਾਬਾ ਜੀ। ਲਓ ਸੰਗਤ ਜੀ, ਇੱਧਰ ਬਣਿਆ ਹੋਇਆ ਆਪਣਾ ਦੀਵਾਨ ਹਾਲ, ਜਿਹੜਾ ਕਿ ਬਹੁਤ ਵੱਡਾ ਤਿਆਰ ਹੋ ਰਿਹਾ। ਜਦੋਂ ਕਿ ਮਾਰਚ ਦਾ ਦਿਹਾੜਾ ਆਉਂਦਾਗਾ, ਉਸ ਟਾਈਮ ਇੱਥੇ ਦੀਵਾਨ ਲੱਗਦੇ ਨੇ। ਹਜ਼ਾਰਾਂ ਦੀ ਗਿਣਤੀ 'ਚ ਇੱਥੇ ਸੰਗਤ ਆਉਂਦੀ ਆ। ਰਾਜਸਥਾਨ, ਗੁਜਰਾਤ, ਪੰਜਾਬ, ਹਰਿਆਣਾ, ਜਿੰਨੇ ਵੀ ਪੰਜਾਬੀ ਸੂਬੇ ਨੇ, ਮੰਨ ਲਓ ਵੀ ਪੰਜਾਬੀ ਬਹੁਤ ਚੜ੍ਹ ਕੇ ਆਉਂਦੇ ਨੇ। ਤੇ ਇੱਧਰ ਠਹਿਰਾਓ ਆ ਗਿਆ।
ਕਮ ਸੇ ਕਮ 40-50 ਕਮਰੇ ਨੇ, ਕਾਫੀ ਹਾਲ ਵੱਡੇ ਬਣੇ ਨੇ, ਦਰਬਾਰ ਸਾਹਿਬ ਦੇਖ ਸਕਦੇ ਹੋ। ਤੇ ਹੁਣ ਤੁਹਾਨੂੰ ਲੈ ਚੱਲਦੇ ਆ ਧੰਨੇ ਭਗਤ ਦੇ ਜਿੱਥੇ ਬਾਬਾ ਜੀ ਨੇ ਖੇਤੀ ਕਰੀ ਹੈ ਖੂਹ ਤੇ। ਇੱਧਰ ਕਾਫੀ ਸੰਗਤ ਲਈ ਬਾਥਰੂਮ ਵਗੈਰਾ ਨਹਾਉਣ ਲਈ ਬਣੇ ਹੋਏ ਨੇ। ਇਹ ਦੇਖੋ ਸੰਗਤ ਜੀ ਬਹੁਤ। ਇਹ ਲਓ ਜੀ, ਆਪਾਂ ਧੰਨੇ ਭਗਤ ਜੀ ਬਾਬਾ ਜੀ ਦੇ ਖੂਹ ਤੇ ਚੱਲੇ ਆ, ਜਿੱਥੇ ਗੁਰੂ ਸਾਹਿਬ ਨੇ, ਜਿੱਥੇ ਉਹ ਕਹਿੰਦੇ ਆ ਵੀ ਰੱਬ ਪ੍ਰਾਪਤ ਕੀਤਾ ਸੀਗਾ ਧੰਨੇ ਭਗਤ ਨੇ। ਲਓ ਜੀ, ਇਹ ਖੂਹ ਆ ਜੀ ਤੇ ਲੰਗਰ ਹਾਲ। ਤੇ ਤੁਹਾਨੂੰ ਅੱਗੇ ਧੰਨਾ ਭਗਤ ਜੀ ਦੀ ਜਿਹੜੀ ਸਰਕਾਰ ਵੱਲੋਂ ਬਣਾਈ ਗਈ ਮੂਰਤੀ ਆ, ਉਹ ਵੀ ਦਿਖਾਵਾਂਗੇ। ਇਸੇ ਵੀਡੀਓ 'ਚ ਬਣੇ ਰਹੋ।